ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਗੁਰਸੀਰਤ ਮੈਮੀ ਤੇ ਅੱਜ ਆਈ ਹੋਈ ਹਾਂ ਮੈਂ ਆਪਣੇ ਨਾਨਕੇ। ਨਾਨਕਿਆਂ ਦਾ ਪਿੰਡ ਹੈਗਾ Rajewal. ਅੱਜ ਬਾਬਾ ਜੀ ਦਾ ਹੈਪੀ ਬਰਥਡੇ ਆ। ਬਾਬਾ ਜੀ ਦਾ ਨਾ- ਨਾਮ ਹੈਗਾ ਏ guru Gobind Singh Ji. ਅੱਜ ਹੈਗਾ ਉਰੇ nager kirtan. ਅੱਜ ਠੰਡ ਬਹੁਤ ਆ, ਤੁਹਾਨੂੰ ਵੀ ਲੱਗ ਰਹੀ ਆ? ਫਰੈਂਡਸ, ਤੁਹਾਨੂੰ nager kirtan ਦਿਖਾਵਾਂਗੇ। ਚਲੋ ਫਰੈਂਡਸ, ਆ ਜਾਓ ਮੰਮਾ, ਆ ਜਾਓ ਨਾਨੀ, ਆ ਜਾਓ ਸਭ।
ਤੇ ਬੈਠ ਕੇ ਅਸੀਂ ਓਨਾ ਚਿਰ ਤਪੱਸਿਆ ਕੀਤੀ, ਬੰਦਗੀ ਕੀਤੀ, ਜਿੰਨਾ ਚਿਰ ਅਕਾਲ ਪੁਰਖ ਨੇ ਆਪ ਆ ਕੇ ਸਮਾਧੀ ਨਹੀਂ ਖੁਲਾਈ, ਓਨਾ ਚਿਰ ਉੱਠੇ ਹੀ ਨਹੀਂ ਬੈਠ ਕੇ। ਆਪ ਅਕਾਲ ਪੁਰਖ ਨੂੰ ਆਉਣਾ ਪਿਆ ਤੇ ਫਿਰ ਥਾਪੜਾ ਵੀ ਬਹੁਤ ਵੱਡਾ ਦਿੱਤਾ, ਨਿਵਾਜਿਆ ਵੀ ਵੱਡੀ ਪਦਵੀ ਦੇਣਾ, ਮੈਂ ਆਪਣਾ ਸੁਤ ਤੋਹੇ ਨਿਵਾਜਾ।
ਸੀਰਤ, ਇਹ ਸੀਰਤ,
ਕਿਸੇ ਨੇ ਕਿਸੇ ਨੂੰ ਕਿਹਾ ਰੱਬ ਨੇ ਤੂੰ ਮੇਰਾ ਪੁੱਤ ਹੈ? ਵੈਸੇ ਤਾਂ ਆਪਾਂ ਸਾਰੇ ਹੀ ਉਹਦੇ ਆ ਪੂਰੀ ਉਮਰ, ਪਰ ਥਾਪੜਾ ਦੇ ਕੇ ਇਹ ਨਹੀਂ ਆਖਿਆ ਤੂੰ ਮੇਰਾ ਪੁੱਤ ਹੈ, ਮੈਂ ਤੇਰੀ ਇੱਕ ਡਿਊਟੀ ਲਾਉਂਦਾ ਦੁਸ਼ਮਣ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਲਚਰ ਕਰ ਵੇਖੋ ਸਾਜਾ।
ਇਹ ਸੀਰਤ, ਮੱਥਾ ਟੇਕ ਲੋ। ਸੀਰਤ, ਜੁੱਤੀ ਖੋਲ, ਜੁੱਤੀ ਖੋਲ ਦੇ, ਮੱਥਾ ਟੇਕ ਲਾ।
ਤੇਰੇ ਵਾਸਤੇ ਇੱਕ ਕਾਰਜ ਚੁਣਿਆ ਮੈਂ, ਦੁਬਾਰਾ ਮਾਤ ਲੋਕ ਦੇ ਵਿੱਚ ਆ, ਇੱਕ ਨਵਾਂ ਪੰਥ ਚਲਾਈ, ਨਰੋਲ ਪੰਥ, ਮੇਰੇ ਨਾਲ ਜੋੜੀ ਲੁਕਾਈ ਨੂੰ ਮੈਂ ਬੜੇ ਭੇਜੇ ਇੱਥੇ, ਅਵਤਾਰ ਬੜੇ ਭੇਜੇ, ਰਿਸ਼ੀ ਮੁਨੀ ਪੈਗੰਬਰ ਬੜੇ ਭੇਜੇ, ਮੇਰੇ ਨਾਲ ਜੋੜੇ ਹੀ ਨਹੀਂ ਕਿਸੇ ਨੇ, ਆਪੇ ਰੱਬ ਬਣ ਕੇ ਬੈਠ ਗਏ।
ਜਾਂ ਟੇਕ ਕੇ ਆ।
ਕਿਸੇ ਦਾ ਵੀ ਜੀਵਨ ਪੜ੍ਹ ਲਓ, ਕੁਛ ਆਂਦਾ। ਹਰੇਕ ਨੇ ਇਹੀ ਕਿਹਾ ਮੈਂ ਸ੍ਰਿਸ਼ਟੀ ਦਾ ਕਰਤਾ ਧਰਤਾ, ਮੈਂ ਹੀ ਰੱਬ ਹਾਂ। ਦੁਸ਼ਟ ਅਜਿਹਾ ਪੰਥ ਚਲਾਈ ਤੇ ਰਵੇਗਾ ਇਹ ਕਾਰਜ ਉਦੋਂ ਨੇਪਰੇ ਚੜੇਗਾ।
ਅਬ
ਕੋ ਸਤਨਾਮ ਸ੍ਰੀ ਵਾਹਿਗੁਰੂ। ਅਕਾਲ ਪੁਰਖ ਨੇ ਆਖਿਆ ਦੁਸ਼ਮਣ ਅਸੀਂ ਤੇਰੇ ਅੰਗ ਸੰਗ ਰਵਾਂਗੇ।
ਇਹ ਸੀਰਤ ਉਰੇ ਆ।
ਜਦੋਂ ਇਹ ਆਖਿਆ ਤੇ ਫਿਰ ਕੁਝ ਸ਼ਰਤਾਂ ਰੱਖੀਆਂ, ਫਿਰ ਚੰਗੇ ਸਮਾਨ ਦੇਣਾ ਪੈਂਦਾ ਸਰਕਾਰ ਨੂੰ। ਫਿਰ ਸੱਚੀ ਸਰਕਾਰ ਤੋਂ ਅਕਾਲ ਪੁਰਖ ਤੋਂ ਜਿਹੜੀਆਂ ਦਾਤਾਂ ਮੰਗੀਆਂ ਤੇ ਸੇਵਾ ਬਰਮੋਹ ਤੇ ਹੈ ਸੁਭ ਕਰਮਨ ਤੇ ਕਬਹੂ ਨਾ ਟਰੂੰ। ਇਹ ਸ਼ਬਦ ਨੂੰ ਅਸੀਂ ਆਪਣੀ ਕਵਿਤਾ ਰਾਹੀਂ ਪੇਸ਼ ਕਰਨ ਲੱਗੇ ਹਾਂ, ਤਵੱਜੋ ਦਿਓ। ਤੁਹਾਡੀਆਂ ਜਾਣੀਆਂ ਪਛਾਣੀਆਂ ਬਾਜੀਆਂ ਸਰਦਾਰ ਮੇਵਾ ਸਿੰਘ ਜੀ ਪਾਲੀਆ ਕਲਾਂ ਜਿਹਨੂੰ, ਕਿਉਂਕਿ ਤੁਸੀਂ ਚੱਕਰ ਲਵਾਉਂਦੇ ਰਹਿੰਦੇ ਹੋ, ਇਸ ਕਰਕੇ ਉਹਨਾਂ ਨਾਲ ਵੀ ਸਾਡੀ ਜਾਣ ਪਛਾਣ ਬਣ ਚੁੱਕੀ ਹੈ। ਪੁਰਾਣੇ ਸਾਰੇ ਮਾਸਟਰ ਦੇ ਹਾਕਮ ਸਿੰਘ ਉੱਪਾ ਦਾਸ ਕ੍ਰਿਸ਼ਨ ਸਿੰਘ ਦਰਬਾਰ। ਸੁਣੋ, ਕਲਗੀਧਰ ਪਾਤਸ਼ਾਹ ਨੇ ਅਕਾਲ ਪੁਰਖ ਦੇ ਕੋਲੋਂ ਦੁਸ਼ਟ ਸੰਬੰਧੀਆਂ ਦੇ ਰੂਪ ਦੇ ਵਿੱਚ ਜੋ ਜੋ ਦਾਤਾਂ ਮੰਗੀਆਂ, ਉਹ ਬੇਨਤੀ ਕੀਤੀ ਜਾਵੇ। ਅਕਾਲ ਪੁਰਖ ਅੱਗੇ ਕਰ ਅਰਦਾਸ ਤੇ ਹੱਥ ਜੋੜੇ, ਜੋ ਹੁਕਮ ਪਾਤਸ਼ਾਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਫਰੈਂਡਸ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ vlog ਦੇ ਵਿੱਚ। ਅੱਜ ਮੇਰਾ ਦਸਵਾਂ vlog ਆ ਫਰੈਂਡਸ। ਆਪਾਂ ਆਏ ਹੋਏ ਸੀਗੇ ਪਿੰਡ Rajewal ਸਭਾ ਦੀਆਂ ਛੁੱਟੀਆਂ ਦੇ ਵਿੱਚ ਤੇ ਆਪਾਂ ਇੱਥੇ ਹੀ ਆ ਕਿਉਂਕਿ ਮੰਮੀ ਕਹਿੰਦੇ ਵੀ nager kirtan ਆ, ਤੁਸੀਂ nager kirtan ਤੋਂ ਬਾਅਦ ਚਲੇ ਜਾਇਓ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਫਰੈਂਡਸ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੁਹਾਡੇ ਸਭ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰਿਆ ਇਹ ਦਿਨ ਆਉਂਦਾ ਰਹੇ ਤੇ ਤੁਸੀਂ ਸਾਰੇ ਹਮੇਸ਼ਾ ਹੱਸਦੇ ਵਸਦੇ ਖੁਸ਼ ਰਹੋ, ਤੰਦਰੁਸਤੀਆਂ ਪਰਮਾਤਮਾ ਤੁਹਾਨੂੰ ਬਖਸ਼ੇ। ਤੇ ਸ਼ੁਰੂ ਕਰਦੇ ਹਾਂ ਫਰੈਂਡਸ ਆਪਾਂ ਅੱਜ ਦਾ vlog. ਅੱਜ ਦੇ vlog ਦੇ ਵਿੱਚ ਮੈਂ ਤੁਹਾਨੂੰ nager kirtan ਦੇ ਦਰਸ਼ਨ ਕਰਵਾਵਾਂਗੀ, ਜੋ ਕਿ ਮੇਰੇ ਪਿੰਡ Rajewal ਦਾ nager kirtan ਆ। ਪਿੰਡ ਕਾਫੀ ਬੜਾ ਹੈ ਫਰੈਂਡਸ। ਆਪਾਂ nager kirtan ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਆਪਾਂ ਨੇ ਚਾਹ ਦਾ ਲੰਗਰ ਵੀ ਛਕ ਲਿਆ ਏ। ਤੇ ਫਰੈਂਡਸ ਇਹ nager kirtan ਗੁਰਦੁਆਰਾ ਕਲਗੀਧਰ ਤੋਂ ਸ਼ੁਰੂ ਹੋਇਆ ਏ ਤੇ ਪਿੰਡ ਦੇ ਵਿੱਚ ਦੋ ਗੁਰਦੁਆਰਾ ਗੁਰਦੁਆਰੇ ਨੇ ਤੇ ਹੁਣ ਇਹ ਪੂਰੇ ਪਿੰਡ ਦੀ ਪਰਿਕਰਮਾ ਕਰਦਾ ਹੋਇਆ nager kirtan ਦੂਸਰੇ ਗੁਰਦੁਆਰਾ ਸਾਹਿਬ ਪਹੁੰਚੂਗਾ। ਤੇ ਰਸਤੇ ਦੇ ਵਿੱਚ ਥਾਂ ਥਾਂ 'ਤੇ ਪੜਾਅ ਲੱਗਦੇ ਨੇ ਤੇ ਪਿੰਡ ਵਾਸੀਆਂ ਦੇ ਵੱਲੋਂ ਚਾਹ ਦੇ ਲੰਗਰ ਚਲਾਏ ਗਏ ਨੇ ਤੇ ਕਾਫੀ ਵਧੀਆ।
ਬਸ। ਬਸ।
ਫਰੈਂਡਸ ਪੂਰੇ ਪਿੰਡ ਦੀ ਪਰਿਕਰਮਾ ਕਰਦਾ ਹੋਇਆ nager kirtan ਦੂਸਰੇ ਗੁਰਦੁਆਰਾ ਸਾਹਿਬ ਪਹੁੰਚਿਆ ਏ ਤੇ ਤੁਹਾਨੂੰ ਦੂਸਰੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਬਣੇ ਰਹੋ vlog ਦੇ ਵਿੱਚ ਫਰੈਂਡਸ।
ਅਤੇ ਇਸ ਗੁਰਦੁਆਰੇ ਦੇ ਵਿੱਚ ਵੀ ਚਾਹ ਅਤੇ ਸਮੋਸਿਆਂ ਦਾ ਲੰਗਰ ਚਲਾਇਆ ਗਿਆ ਹੈ ਪਿੰਡ ਵਾਲਿਆਂ ਦੇ ਵੱਲੋਂ। ਬੜਾ ਵਧੀਆ ਲੱਗਿਆ nager kirtan 'ਚ, ਗੁਰਦੁਆਰਿਆਂ ਦੇ ਦਰਸ਼ਨ ਕਰਕੇ ਬੜਾ ਵਧੀਆ ਲੱਗਿਆ। ਅਤੇ ਨਾਲੇ ਕਾਫੀ ਦੇਰ ਹੋ ਗਈ ਸੀ ਮੈਨੂੰ ਆਪਣੇ ਪਿੰਡ ਆਇਆਂ ਨੂੰ, ਅਤੇ ਪਿੰਡ ਦਾ ਪੂਰਾ ਮਤਲਬ ਰਾਊਂਡ ਲਗਾ ਕੇ ਬੜਾ ਵਧੀਆ ਲੱਗਿਆ। ਅਤੇ ਇਹ ਹੈਗਾ ਹੈ ਸਾਡੇ ਪਿੰਡ ਦਾ ਗੁਰਦੁਆਰਾ, ਪਿੰਡ Rajewal ਦਾ। ਫਰੈਂਡਸ, ਬਸ ਕੱਲ੍ਹ ਨੂੰ ਅਸੀਂ ਚਲੇ ਜਾਵਾਂਗੇ ਪਿੰਡ ਬਾਗੜੀਆਂ ਨੂੰ। ਸਾਡਾ ਅੱਜ ਲਾਸਟ ਡੇ ਹੀ ਆ ਪਿੰਡ Rajewal 'ਚ। ਅਸੀਂ ਬਸ nager kirtan ਦੇ ਲਈ ਹੀ ਰੁਕੇ ਸੀਗੇ, ਕਿਉਂਕਿ ਸਾਡੇ ਪਿੰਡ ਬਾਗੜੀਆਂ ਵਿੱਚ nager kirtan ਨਹੀਂ ਕੱਢਦੇ। ਇਸ ਲਈ ਸਾਨੂੰ ਚਾਅ ਸੀਗਾ ਕਿ ਅਸੀਂ nager kirtan ਦੇਖੀਏ, ਤਾਂ ਕਰਕੇ ਅਸੀਂ nager kirtan ਦੇਖਣ ਦੇ ਲਈ ਹੀ ਰੁਕੇ ਸੀਗੇ। ਸਾਨੂੰ ਵੀ ਕਾਫੀ ਦਿਨ ਹੋ ਗਏ ਨੇ ਆਇਆਂ ਹੋਇਆਂ ਨੂੰ, ਹਾਂ ਹਫ਼ਤਾ ਹੀ ਹੋ ਚੁੱਕਿਆ ਸਾਨੂੰ। ਅਸੀਂ ਆਏ ਸੀਗੇ ਸਵਾ ਦੀ ਛੁੱਟੀਆਂ 'ਚ। ਸਕੂਲ ਵੀ ਅੱਠ ਤਰੀਕ ਤੋਂ ਕਹਿੰਦੇ ਨੇ ਕਿ ਸ਼ੁਰੂ ਹੋ ਜਾਣੇ ਆ। ਫਰੈਂਡਸ, ਪੂਰੇ ਨਗਰ ਦੀ ਪਰਿਕਰਮਾ ਕਰਨ ਤੋਂ ਬਾਅਦ nager kirtan ਕਲਗੀਧਰ ਗੁਰਦੁਆਰਾ ਸਾਹਿਬ 'ਚ ਆ ਪਹੁੰਚਿਆ ਅਤੇ ਆਪਾਂ ਨੇ ਮੱਥਾ ਟੇਕ ਲਿਆ ਹੈ ਅਤੇ ਆਪਾਂ ਛਕ ਰਹੇ ਹਾਂ ਪ੍ਰਸ਼ਾਦਾ। ਫਰੈਂਡਸ, ਠੰਡ ਬਹੁਤ ਹੋ ਚੁੱਕੀ ਹੈ, ਸ਼ਾਮ ਦੇ ਸਾਢੇ ਪੰਜ ਹੋ ਗਏ ਨੇ। nager kirtan ਦੀ ਹੋ ਚੁੱਕੀ ਆ ਸਮਾਪਤੀ। ਫਰੈਂਡਸ, ਲੰਗਰ ਛਕਣ ਤੋਂ ਬਾਅਦ ਅਸੀਂ ਹੁਣ ਘਰ ਨੂੰ ਜਾਵਾਂਗੇ ਅਤੇ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਿਓ। ਫਰੈਂਡਸ, ਇੱਥੇ ਹੀ ਮੈਂ ਆਪਣੇ ਬਲੌਗ ਦੀ ਵੀ ਸਮਾਪਤੀ ਕਰਦੀ ਹਾਂ। ਤੁਹਾਨੂੰ ਮੇਰਾ ਬਲੌਗ ਕਿਵੇਂ ਦਾ ਲੱਗਿਆ ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਓ ਅਤੇ ਇੱਕ ਪਿਆਰਾ ਲਾਈਕ ਜ਼ਰੂਰ ਕਰ ਦਿਆ ਕਰੋ ਫਰੈਂਡਸ। ਬਾਕੀ ਆਪਣੀ ਸਿਹਤ ਦਾ ਧਿਆਨ ਰੱਖਿਓ, ਠੰਡ ਤੋਂ ਬਚਿਓ। Bye bye.